ਲਓ ਬਾਈ ਮਿੱਤਰੋ, ਜਿਹੜੇ ਰਾਤ ਆਪਣੇ ਬੱਚੇ ਬਾਹਰ ਸੀ, ਇੱਕ ਤਾਂ ਬੈਠਾ, ਇੱਕ ਉਹ ਸਪੈਦੇ ਤੇ ਆ ਬਾਈ, ਇੱਕ ਆ ਬੈਠਾ। ਹੁਣ ਡੋਰ ਲਾਤੀ ਆ ਬਾਈ। ਇੱਥੇ ਬਾਈ ਦੋ ਕਬੂਤਰ ਫਿਰਦੇ ਸੀਗੇ। ਤੇ ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ ਬਾਈ vlog ਦੀ ਸਟਾਰਟਿੰਗ। ਲਓ ਬਾਈ, ਆਹ ਛਤਰੀ ਤੇ ਲਾਤੀ ਆ ਡੋਰ, ਤੇ ਇੱਕ ਉਸ ਪੈਦੇ ਤੇ ਬੈਠਾ ਤੇ ਇੱਕ ਉਹ ਬੈਠਾ। ਲਓ ਬਾਈ ਮਿੱਤਰੋ, ਪਾਣੀ ਵਾਲਾ ਆ ਗਿਆ ਬਾਹਰ, ਕੈਨੀ ਆਪਾਂ ਰੱਖੀ ਜਾਂਦੀ ਸੀ, ਪਰ ਨਾ ਬਾਈ ਅੱਜ ਆਪਣਾ ਇਗਨੋਰ ਕਰਿਓ, ਸਹੀ ਨਹੀਂ ਵੱਜਿਆਗਾ। ਤੇ ਕੈਨੀ ਆ ਪਈ ਬਾਈ ਆਪਣੀ, ਤੇ ਪਾਣੀ ਵਾਲਾ ਉਹ ਖੜਾ। ਠੀਕ ਆ, ਇਧਰੋਂ ਬਾਈ ਵੀਡੀਓ ਕਿਉਂ ਬਣਾ ਰਹੇ ਆ? ਉਧਰਲੇ ਪਾਸੇ ਬਿਜਲੀ ਖੜੀ ਆ, ਕੁੜੀ ਖੜੀ ਆ, ਕਿਸੇ ਦੀ ਵੀਡੀਓ ਵਿੱਚ ਆ ਜਾਂਦੀ, ਗਲਤ ਹੋ ਜਾਂਦਾ ਮੈਂ ਕਿਹਾ ਕੰਮ। ਇਹ ਬਾਈ ਤੀਜੇ ਚੌਥੇ ਦਿਨ ਆਉਂਦਾ, ਵੈਸੇ ਹੀ ਹੈ ਤਾਂ ਕਾਲਾਂ ਦੇ ਲੈ ਕੇ ਚਾਰਾਂ ਪੰਜਾਂ ਦਿਨਾਂ ਤੋਂ ਆਉਂਦਾ ਇਹ। ਕੈਨੀ ਆਪਣੀ ਆ ਪਈ। ਇਕਬਾਲ ਚੰਦ, ਇਕਬਾਲ ਚੰਦ ਪਹੁੰਚ ਚੁੱਕਿਆ ਹੈ। ਉਹ ਬਈ ਮਿੱਤਰੋ, ਬੱਚੇ ਲੈ ਜਾਂਦੇ, ਕਿਤੇ ਜਾਣਾ ਸੀਗਾ, ਉਹ ਪ੍ਰੋਗਰਾਮ ਬਣਿਆ ਨਹੀਂ ਤੇ ਤਾਂ ਕਰਕੇ। ਠੀਕ ਹੈ ਜੀ, ਉਹ ਪ੍ਰੋਗਰਾਮ ਆਪਣਾ ਬਣਿਆ ਨਹੀਂਗਾ, ਤੇ ਮੈਂ ਕਿਹਾ ਚੱਲ ਉਹਨੇ ਤਾਂ ਕਬੂਤਰ ਨਹੀਂ ਬਾਹਰ ਕੱਢੇ। ਰਾਤ ਵਾਲਾ ਇੱਕ ਤਾਂ ਆਪਣਾ ਉਹ ਬੈਠਾ ਵੀ, ਇੱਕ ਉਹ ਸਫੈਦੇ ਤੇ ਸੀਗਾ, ਉਹਦਾ ਪਤਾ ਨਹੀਂ ਲੱਗਿਆ। ਅੱਜ ਫਿਰ ਪੱਠਿਆਂ ਪੁੱਠਿਆਂ ਨੂੰ ਬਾਈ ਪਾਣੀ ਛੱਡ ਦਿਆਂਗੇ। ਤੇ ਲਓ ਬਈ, ਚੱਲ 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 ਨਿੱਕੇ ਚੱਲ। ਲਓ ਬਈ, ਇਹਨਾਂ ਨੂੰ ਕੱਢ ਦਈਏ ਬਾਹਰ। ਲਓ ਬਈ ਮਿੱਤਰੋ, ਕਬੂਤਰ ਕੱਢਤੇ ਆ। ਕੋਠੀ ਵਾਲਾ ਤਾਂ ਉੱਡ ਖੜਾ ਆ ਗਿਆ, ਆ ਉੱਡ ਖੜਾ। ਦੋ ਆਪਣੇ ਹੋਰ ਉੱਡ ਗਏ, ਇੱਕ ਉਹ ਫਿਰਦਾ ਆ ਜਾਂਦੇ। ਚਲੋ ਚਿੱਟਾ ਵੀ ਆ ਗਿਆ ਬਈ ਆਪਣਾ। ਠੀਕ ਆ। ਲਓ ਬਈ ਮਿੱਤਰੋ, ਜਮੀ ਚ ਰੇਹ ਬਾਈ ਪਾਤੀ ਆ, ਤੇ ਵੱਡਾ ਵੱਢੀ ਜਾਂਦਾ ਪੱਠੇ। ਤੇ ਹੁਣ ਬਾਈ ਪਾਣੀ ਛੱਡਣ ਲੱਗਿਆ ਘਾਹ ਨੂੰ ਤੇ ਜਮੀ ਨੂੰ। ਵਾਹ ਵੱਡਾ ਆ ਗਿਆ, ਵੱਡੇ ਨੂੰ ਮੈਂ ਕਿਹਾ ਯਾਰ ਪਾਣੀ ਛੱਡਣਾ, ਪੱਠੇ ਵੱਢ ਲਈਏ। ਕਹਿੰਦਾ ਬਾਈ ਵੱਢ ਲੈਨੇ ਆ। ਇਹ ਬੰਦੇ ਉਹ ਆ ਬਾਈ ਜਿਹੜੇ ਆਪਾਂ ਨੂੰ ਕਦੇ ਜਵਾਬ ਹੀ ਨਹੀਂ ਦੇ ਸਕਦੇ। ਠੀਕ ਆ, ਉਹ ਨਿੱਕਾ ਬੈਠਾ ਉਧਰ। ਤੇ ਬਾਈ ਜੀ ਪੱਠੇ ਵੱਢ ਕੇ ਆਪਾਂ ਪਾਣੀ ਛੱਡਣ ਲੱਗੇ ਆ, ਖਾਲ ਭਰ ਜਾਣੇ ਉਧਰ ਸਾਡੇ ਆਉਂਦੇ, ਉਹ ਪਈ ਬਣਾਈ ਜਾਂਦੇ ਆ। ਆ ਵੀ ਤੇ ਖਾਲਾ ਭਰਨਾ ਸੀਗਾ ਉਹਨਾਂ ਨੇ। ਲਓ ਬਈ ਮਿੱਤਰੋ, ਛਤਰੀਆਂ ਲੱਗਾਂ ਪਈਆਂ ਆਪਣੀਆਂ, ਤੇ ਪਾਣੀ ਛੱਡਿਆ ਪਿਆ ਬਾਈ ਘਾਹ ਨੂੰ, ਤੇ ਮੋਟਰ ਆਪਣੀ ਉਹ ਚੱਲੀ ਜਾਂਦੀ ਹੈ। ਠੀਕ ਹੈ ਜੀ, ਘਾਹ ਨੂੰ ਛੱਡਿਆ ਬਾਈ ਪਾਣੀ, ਗਾਂਹ ਜ਼ਮੀਨ ਵੀ ਲਾ ਦਿਆਂਗੇ, ਸਾਰਾ ਨਿਬੇੜ ਦਿਆਂਗੇ ਕੰਮ। ਮੋਟਰ ਆਪਣੀ ਉਹ ਚੱਲੀ ਜਾਂਦੀ ਹੈ। ਲਓ ਬਈ ਮਿੱਤਰੋ, ਘਾਹ ਵੀ ਲਾਤਾ, ਜ਼ਮੀਨ ਵੀ ਲਾਤੀ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਪਊਗਾ। ਕਾਰਨ ਪਤਾ ਕੀ ਹੈ ਬਾਈ, ਜੇ ਤਾਂ ਘਾਹ 'ਚ ਪਾਣੀ ਠਾਲਦੇ ਆ ਤਾਂ ਮੁੜ ਕੇ ਕੰਮ ਖਰਾਬ ਹੋਊਗਾ। ਤੇ ਚਲੋ ਕੋਈ ਗੱਲ ਨਹੀਂ, ਇਹਦੀ ਜ਼ਿਆਦਾ ਆ ਜੂਗਾ ਤਾਂ ਪਰਾਂ ਕਣਕ 'ਚ ਕੱਢ ਦਿਆਂਗੇ, ਪਰ ਘਾਹ 'ਚ ਨਾ ਖੜੀ, ਕਿਉਂਕਿ ਬਈ ਕੱਲ੍ਹ ਨੂੰ ਤਾਂ ਪੱਠੇ ਵੱਢੇ ਨਹੀਂ ਜਾਣੇ, ਪਰਸੋਂ ਹੀ ਵੱਢਾਂਗੇ। ਰੇਹ ਰੂ ਪਾਤੀ ਹੈ ਬਾਈ, ਠੀਕ ਹੈ। ਤੇ ਪਾਣੀ ਲਾਤਾ, ਜ਼ਮੀਨ ਨੂੰ ਵੀ ਲਾਤਾ ਤੇ ਘਾਹ ਨੂੰ ਵੀ ਲਾਤਾ। ਲਓ ਬਈ ਮਿੱਤਰੋ, ਆਪਾਂ ਬਾਈ ਆਏ ਸੀ ਘਾਹ 'ਚ ਪਾਣੀ ਵੇਖਣ, ਤੇ ਘਾਹ 'ਚ ਪਾਣੀ ਹੈਗਾ ਬਾਈ। ਕੱਲ੍ਹ ਨੂੰ ਪੱਠੇ ਨਹੀਂ ਵੱਢੇ ਜਾਣੇ, ਪਰਸੋਂ ਸ਼ਾਇਦ ਵੱਢੇ ਜਾਣ। ਤੇ ਜ਼ਮੀਨ 'ਚ ਵੀ ਪਾਣੀ ਵੱਤਰ ਆ ਬਾਈ। ਤੇ ਚਲੋ ਬਈ ਆਪਣੇ ਬਈ ਬੱਚੇ ਇਸ ਟਾਈਮ ਬਾਹਰ ਦੋ ਤਾਂ ਆ ਜਾਣਗੇ, ਤਿੰਨ ਆ ਜਾਣਗੇ ਬਈ। ਚਿੱਟੇ ਦੀ ਪ੍ਰੋਬਲਮ ਆ ਉਹ ਬਈ, ਕੱਲ੍ਹ ਦੀ ਉਹਨੂੰ ਭੜਕਾਈ ਜਾਂਦੇ ਆ, ਛਤਰੀ ਘਰ ਤੇ ਆ ਜਾਂਦਾ ਪਰ ਬਹਿਣ ਬੂਹਣ ਦਾ ਕੋਈ ਮੂੰਹ ਸਿਰ ਨਹੀਂ ਬਣਦਾ। ਸ਼ਾਇਦ ਉਹ ਵਾਟਰ ਬਾਕਸ ਤੇ ਬੈਠਾ ਬਈ, ਜ਼ੂਮ ਕਰਕੇ ਦਿਖਾਵਾਂ ਜੇ ਦਿਖ ਗਿਆ। ਆ ਬੈਠਾ ਲੱਗਦਾ ਨਹੀਂ, ਗੋਲਾ ਕਿ ਚਿੱਟਾ। ਚੱਲ ਜੇ ਹੋਇਆ ਤਾਂ ਲੱਗ ਜੂ ਪਤਾ ਬਈ, ਆ ਜੂਗਾ। ਖੜ ਜਾ, ਜ਼ੂਮ ਕੱਟਿਆ ਜਾ। ਲਓ ਬਈ ਮਿੱਤਰੋ, ਦੋ ਬਾਈ ਆਪਣੇ ਇੱਧਰ ਬੈਠੇ ਵੇ ਆ, ਉਹ ਬੈਠੇ ਬੈਠ ਵਾਲੀ ਵੀ ਆ ਬੈਠੀ ਆ ਤੇ ਢਿੱਡ ਵਾਲਾ ਵੀ ਆ ਬੈਠਾ ਇੱਥੇ। ਲਓ ਬਈ ਮਿੱਤਰੋ, ਚਿੱਟਾ ਆਪਣਾ ਆ ਗਿਆ, ਉਹ ਬੈਠਾ ਪਰਲੇ ਪਾਸੇ। ਠੀਕ ਹੈ ਜੀ, ਆਪਣੇ ਹੁਣ ਰਹਿ ਗਏ ਤਿੰਨ। ਮੇਨ ਪ੍ਰੋਬਲਮ ਬਾਈ ਇਹਦੀ ਸੀ, ਡੱਬੀ ਦਾ ਸੀਗਾ, ਇਹ ਆ ਗਿਆ, ਇਹਨੂੰ ਤਾੜ ਲਈਏ। ਲਓ ਬਈ ਮਿੱਤਰੋ, ਉਤਲੇ ਰਹਿ ਗਏ ਇਕੱਲੇ ਲਾਉਣ ਵਾਲੇ। ਤੇ ਪੱਠਾ ਨੀਰਾ ਪਾਤਾ ਬਈ, ਪੱਠੇ ਨੀਰ ਦਾ ਕੰਮ ਨਿਬੇੜ ਕੇ ਆਪਾਂ ਤੇ ਬੱਚਾ ਬਈ ਲਾ ਲਿਆਂਦਾ ਸੀਗਾ, ਦਿਖਾ ਦਿੰਦੇ ਆ ਤੁਹਾਨੂੰ ਇਹ ਵੀ। ਆ ਬੈਠਾ ਆਪਣਾ ਹੀ ਹੈ, ਮੈਨੂੰ ਸ਼ੱਕ ਹੋਰ ਨੂੰ ਸੀ। ਤੇ ਦਾਣੇ ਪਾਤੇ ਹੁਣ ਇਹਨੂੰ ਰੱਖ ਦਈਏ ਬਾਈ ਪਾਣੀ, ਠੀਕ ਹੈ, ਤੇ ਫਿਰ ਲਾਉਣੇ ਉਹਨਾਂ ਨੂੰ। ਲਓ ਬਈ ਮਿੱਤਰੋ, ਆਹ ਆਪਣੀ ਗਲੀ ਹੈ ਤੇ ਸਾਹਮਣੇ ਆਪਣੀ ਗਲੀ ਦੇ ਵਿੱਚ ਇਹ ਉਹ ਆ ਗਈ ਆਪਣੀ ਜੰਗ ਫੋਰਸ ਲਾ ਰਹੀ ਹੈ। ਲਓ ਬਈ ਮਿੱਤਰੋ, ਆ ਗਈ ਆਪਣੀ ਜੰਗ ਫੋਰਸ। ਲਓ ਬਈ ਮਿੱਤਰੋ, ਆ ਰਹਿ ਗਏ ਤਿੰਨ, ਰਹਿ ਗਏ ਬਾਹਰ ਆਪਣੇ। ਤੇ ਲਓ ਬਈ ਮਿੱਤਰੋ, ਹੁਣ ਆਪਾਂ ਉਤਲੇ ਲਾ ਲਈਏ, ਉਤਲੇ ਲਾ ਕੇ ਤੇ ਦਾਣਾ ਪਾਣੀ ਇਹਨਾਂ ਦੇ ਰਹਿੰਦਾ ਬਈ, ਕੱਲਿਆਂ ਦਾ ਪਾਉਣ ਵਾਲਾ, ਦੂਜੇ ਸਾਰਿਆਂ ਨੂੰ ਦਿੱਤਾ ਪਾ। ਠੀਕ ਹੈ ਜੀ, ਆ ਬੈਠੇ ਇਹਨਾਂ ਨੂੰ ਲਾ ਲਈਏ ਤੇ ਬਾਕੀ ਮਾਹੌਲ ਆਪਣਾ ਦੇਖ ਲਓ ਬਾਈ।
ਲਓ ਬਾਈ, ਇਹਨਾਂ ਵਾਸਤੇ ਨਾ ਟਰੇਆਂ ਲਿਆਉਣੀਆਂ ਬਾਈ, ਕਿਉਂਕਿ ਇਹ 'ਚ ਖੁੱਡੇ 'ਚ ਬੱਚੇ ਜ਼ਿਆਦੇ ਆ ਤੇ ਦਾਣੇ ਫਿਰ ਪੂਰੇ ਉਵੇਂ ਚੁਗੇ ਨਹੀਂ ਜਾਂਦੇ ਗੇ। ਲਓ ਬਾਈ, ਜੋਤ ਨੂੰ ਘੱਲਿਆ, ਡੋਰ ਵਾਲਾ ਲਾ ਲਿਆ। ਆਪਣੇ ਬਈ ਦੋ ਬਾਹਰ ਰਹਿ ਗਏ, ਦੋਵੇਂ ਸਗੇ ਭਰਾ ਹੀ ਆ ਉਹ ਜਿਹੜੇ ਬਾਹਰ। ਇੱਕ ਇਹਦੇ ਤੇ ਬੈਠਾ ਤੇ ਡੋਰ ਵਾਲੇ ਨੂੰ ਦਾਣੇ ਦੂਣੇ ਚੁਗ ਲੂਗਾ ਬਾਈ। ਤੇ ਇੱਕ ਦਾ ਗੁਲਾਬੀ ਢਿੱਡ ਆ ਬਾਈ, ਇੱਕ ਦਾ ਹਰਾ, ਦੋਵੇਂ ਸਗੇ ਭਰਾ। ਤੇ ਬਾਈ ਬਿੱਲੀਆਂ ਬਹੁਤ ਤੰਗ ਕਰੀ ਜਾਂਦੀਆਂ, ਬਹੁਤ ਜ਼ਿਆਦੇ ਆ ਬਿੱਲੀਆਂ। ਇੱਕ ਜਿਵੇਂ ਹੋ ਫਿਰਦੀ, ਘੱਟੋ ਘੱਟ ਚਾਰ ਪੰਜ ਆ। ਇੱਕ ਬਾਈ ਛੋਟੇ ਬਲੂੰਗੜੇ ਆ, ਫਿਰ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਆਪਾਂ ਕੀ ਆਖਣਾ ਵੀ ਹਜੇ ਤੱਕ ਆਪਣਾ ਉਹਨਾਂ ਨੇ ਮਾੜਾ ਕੀਤਾ ਵੀ ਨਹੀਂਗਾ। ਤੇ ਪਾਣੀ ਵਾਹਵਾ ਬਾਈ, ਫਰਕ ਪੈ ਗਿਆ। ਤੇ ਕਬੂਤਰ ਬਾਈ ਵਾਹਵਾ ਬਾਹਰ ਫਿਰਦੇ ਉਹ ਵਾਟਰ ਵਾਸਤੇ। ਆਹ ਬੈਠਾ ਇੱਕ, ਆਹ ਬੈਠਾ, ਪਤਾ ਨਹੀਂ ਕਿਹਦਾ ਇਹ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਵੀਰ ਬਣ ਕੇ ਯਾਰ। ਤੇ ਲਓ ਬਾਈ, ਉਹ ਲਾ ਲਿਆ ਹੋਊਗਾ ਤੇ ਫਿਰ ਆਪਾਂ।